ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਤੁਸੀਂ ਪ੍ਰਿੰਟਡ ਸੂਟਾਂ ਦੀ ਹਨਾ ਜਿਹੜੀ ਵੀਡੀਓ ਅਪਲੋਡ ਕਰੋ ਜੀ। ਸਰਦੀ ਹੈ ਜਿਹੜੀ ਜ਼ਿਆਦਾ ਵਧੀ ਜਾਂਦੀ ਹੈ। ਦੇਖੋ ਜੀ, ਮੇਰਾ ਖਿਆਲ ਵੀ ਦਸੰਬਰ ਦੇ ਫਸਟ ਵੀਕ ਹੀ ਬਹੁਤ ਜ਼ਿਆਦਾ ਠੰਡ ਹੋ ਗਈ ਹੈ ਨਾ। ਮੈਨੂੰ ਹੀ ਦੇਖ ਲਓ, ਮੈਂ ਕਦੇ ਵੀ ਇੰਨੀ ਇੰਨੀ ਛੇਤੀ ਕੋਟੀ ਨਹੀਂ ਪਾਈ ਤੀ, ਅੱਜ ਮੈਨੂੰ ਕੱਲ੍ਹ ਦੀ ਕੋਟੀ ਪਾਈ ਹੋਈ ਹੈ। ਨਹਾਉਣ ਸਾਰ ਹੁਣ ਫੇਰ ਪਾ ਲਈ, ਠੰਡ ਲੱਗਦੀ ਹੈ ਹਨਾ। ਮੌਸਮ ਬਹੁਤ ਚੇਂਜ ਹੋ ਗਿਆ ਜੀ। ਪਸਮੀਨੇ ਦੇ ਸੂਟ ਰਹਿਣਗੇ ਜੀ, ਪਸਮੀਨਾ ਤੁਹਾਨੂੰ ਵਧੀਆ ਮਿਲੂਗਾ ਜੀ, ਪਿਓਰ ਵਾਲਾ। ਤੁਹਾਡੇ ਕੋਲ ਸੂਟ ਪਹੁੰਚ ਗਿਆ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਫੈਬਰਿਕ ਕਿਵੇਂ ਦੀ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ RK boutique ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਜ਼ਰੂਰ ਫੋਲੋ ਕਰੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਫਾਸਟ ਸੂਟ ਆਏਗਾ ਜੀ ਇਸ ਤਰ੍ਹਾਂ ਸਕਿਨ ਕਲਰ, ਕਰੀਮ ਕਲਰ ਦਾ, ਸੌਰੀ ਸਕਿਨ ਨਹੀਂ ਹੈਗਾ। ਤੇ ਇਹਦੀ ਸਲਵਾਰ ਦੇ ਵਿੱਚ ਬੂਟੀ ਆਊਗੀ, ਜਿਵੇਂ ਹਨਾ ਵੀ ਗਰਮੀ ਦੇ ਵਿੱਚ ਉਹ ਸਕਿਨ ਜਾਂ ਮਹਿਰੂਨ ਕਲਰ ਦਾ ਜ਼ਿਆਦਾ ਟ੍ਰੈਂਡ ਸੀਗਾ, ਸਲਵਾਰ ਦੇ ਵਿੱਚ ਬੂਟੀ ਵਾਲਾ। ਇਹਦਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਡਿਜ਼ਾਈਨ ਰਹੂਗਾ। ਕਲਰ ਇਹਦਾ ਲਾਈਟ ਹੈ, ਕਿਉਂ ਜੇ ਇਹਨੂੰ ਡਾਰਕ ਕਰਾਂਗੇ ਜੀ, ਇਹ ਥੋੜਾ ਜਿਹਾ ਲਾਈਟ ਕਲਰ ਹੈ, ਏਜ ਦੇ ਹਿਸਾਬ ਨਾਲ ਵੀ 60 ਪਲੱਸ ਵਾਲਿਆਂ ਨੂੰ ਵੀ ਪਾ ਸਕਣ, ਜ਼ਿਆਦਾ ਭੜਕੀਲਾ ਨਹੀਂ ਪੈਂਦਾ। ਦੇਖੋ ਜੀ, ਸਟੱਫ ਰਹੂਗਾ ਤੁਹਾਨੂੰ ਪੂਰਾ ਵਧੀਆ। ਜਿਹੜੇ ਵੀ ਪਸਮੀਨੇ ਦੇ ਇਸ ਸਾਈਡ ਵਾਈਟ ਹੋਊਗਾ ਜੀ, ਉਹ ਪਿਓਰ ਵਾਲਾ ਪਸਮੀਨਾ ਹੋਊਗਾ ਹਮੇਸ਼ਾ ਲਈ। ਲਓ ਜੀ, ਫਾਸਟ ਸੂਟ ਆ ਗਿਆ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ ਦੇ ਨਾਲ 1500 ਰੁਪਏ। ਪਹਿਲਾ ਕਲਰ ਆਊਗਾ ਜੀ ਇਹ, ਇਹਦੇ ਵਿੱਚ ਕਲਰ ਜੋ ਵੀ ਹੈਗੇ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦੂਸਰਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਥੋੜਾ ਜਿਹਾ ਮਹਿੰਦੀ, ਲਾਈਟ ਮਹਿੰਦੀ ਟੋਨ ਤੇ, ਪ੍ਰਿੰਟ ਡਿਜ਼ਾਈਨ ਸੇਮ ਰਹੂਗਾ, ਵਧੀਆ ਵਾਲਾ ਪਸਮੀਨਾ ਰਹੂਗਾ ਜੀ। ਲਓ ਜੀ, ਇਹਦੇ ਵੀ ਤੁਹਾਨੂੰ ਸਲਵਾਰ ਦੇ ਵਿੱਚ ਬੂਟੀ ਮਿਲੂਗੀ ਜੀ ਇਦਾਂ ਦੀ। ਲਓ ਜੀ, ਸਲਵਾਰ ਦੇ ਵਿੱਚ ਸੈਲਫ ਪ੍ਰਿੰਟ ਮਿਲੂਗਾ। ਪਸਮੀਨੇ ਦੀ ਸਾਡੀ ਜ਼ਿੰਮੇਵਾਰੀ ਹੈ ਜੀ, ਤੁਸੀਂ ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਕਿਵੇਂ ਮਰਜ਼ੀ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ। ਠੰਡ ਇਸ ਵਾਰ ਬਹੁਤ ਜ਼ਿਆਦਾ ਪੈਣੀ ਹੈ, ਜਿਸ ਹਿਸਾਬ ਨਾਲ ਦਸੰਬਰ ਦੇ ਐਂਡ ਤੱਕ ਵੀ ਨਹੀਂ ਇੰਨੀ ਹੈ ਨਾ ਠੰਡ ਹੁੰਦੀ ਜਿਸ ਹਿਸਾਬ ਨਾਲ ਹੁਣ ਹੋਈ ਪਈ ਹੈ। ਲਓ ਜੀ, ਦੋ ਇਸ ਪ੍ਰਿੰਟ ਦੇ ਵਿੱਚ ਦੋ ਡਿਜ਼ਾਈਨ ਸੀਗੇ, ਕਲਰ ਸੀਗੇ। ਅਗਲਾ ਪ੍ਰਿੰਟ ਆ ਗਿਆ ਜੀ ਇਹ ਵਾਲਾ, ਇਹ ਵੀ ਕਰੀਮ ਕਲਰ ਤੋਂ ਸਟਾਰਟ ਹੋਏਗਾ। ਬਹੁਤ ਸੋਹਣਾ ਕਲਰ ਹੈ ਇਹ ਵੀ। ਲਓ ਜੀ, ਦੇਖੋ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਫੈਬਰਿਕ ਵੀ ਬਿਲਕੁਲ ਮੁਲਾਇਮ ਮੁਲਾਇਮ ਰਹੂਗੀ। ਦੇਖੋ ਜੀ, ਅਗਲਾ ਇਹਦੇ ਨਾਲ ਸਲਵਾਰ ਆ ਗਈ ਸੈਲਫ ਸੇਮ, ਦੇਖੋ ਇਸ ਤਰ੍ਹਾਂ ਦੀ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ ਤੁਹਾਨੂੰ, ਦੂਸਰਾ ਮਹਿੰਦੀ ਮਸਟਰਡ ਮਿਲੂਗਾ। ਇਹ ਕਰੀਮ ਕਲਰ ਆ ਗਿਆ ਜੀ। ਅੱਜ ਵਾਲੇ ਸੂਟਾਂ ਦਾ ਪ੍ਰਾਈਸ ਸੇਮ ਹੀ ਰਹੂਗਾ, 1500 ਰੁਪਏ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਦੇਖੋ ਜੀ, ਕਈ ਭੈਣਾਂ ਹੁਣ ਇੱਥੇ ਇਹ ਵੀ ਕਹਿਣਗੀਆਂ ਵੀ ਤੁਸੀਂ ਸੂਟ ਰੇਟ ਜ਼ਿਆਦਾ ਹੈ ਜੀ, ਜਿਹੇ ਜੀ ਚੀਜ਼ ਹੋਊਗੀ ਉਹੀ ਜੀ ਆਪਾਂ ਤੁਹਾਨੂੰ ਰੇਟ ਹੈ ਜਿਹੜਾ ਲਾ ਕੇ ਦੇਵਾਂਗੇ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਮਹਿੰਦੀ ਮਸਟਰਡ ਕਲਰ, ਕਿੰਨਾ ਪਿਆਰਾ ਦੇਖੋ।
ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਸਲਵਾਰ ਦੇ ਵਿੱਚ ਵੀ ਸੈਲਫ ਪ੍ਰਿੰਟ ਮਿਲੂਗਾ, ਪਸਮੀਨਾ ਪੂਰਾ ਵਧੀਆ ਵਾਲਾ ਮਿਲੂਗਾ ਜੀ। ਨੇੜੇ ਤੋਂ ਦਿਖਾ ਦਿੰਦੇ ਆਪਾਂ ਤੁਹਾਨੂੰ। ਸੌਫਟ ਸੌਫਟ, ਬਿਲਕੁਲ ਹੈਵੀ ਨਹੀਂ ਹੈਗਾ, ਲਾਈਟ weight ਹੈ। ਜਿਹੜਾ ਵੀ ਫੈਬਰਿਕ ਲਾਈਟ weight ਹੋਊਗੀ ਜੀ, ਉਹ ਹਮੇਸ਼ਾ ਪਿਓਰ ਵਾਲੀ ਰਹੂਗੀ। ਦੇਖੋ, ਲਓ ਜੀ, ਇਸ ਪ੍ਰਿੰਟ ਦੇ ਵਿੱਚ ਵੀ ਤੁਹਾਨੂੰ ਦੋ ਤੋਂ ਤਿੰਨ, ਇਹਦਾ ਇੱਕ ਕਲਰ ਹੋਰ ਮਿਲ ਜੂਗਾ ਜੀ। ਇੱਕ ਇਹਦੇ ਵਿੱਚ ਬਲੈਕ ਹੈ, ਤਿੰਨ ਪ੍ਰਿੰਟ ਆ ਗਏ। ਉਹ ਨੀਚੇ ਵਾਲੇ ਦਾ ਵੀ ਤੀਜਾ ਬਲੈਕ ਹੈਗਾ ਸੀ ਨਾ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਬਲੈਕ। ਦੇਖੋ ਜੀ, ਇਹਦੇ ਵਿੱਚ ਵੀ ਤਿੰਨ ਡਿਜ਼ਾਈਨ, ਤਿੰਨ ਕਲਰ ਆ ਗਏ ਜੀ। ਸੇਮ ਡਿਜ਼ਾਈਨ ਦੇ ਵਿੱਚ ਮਸਟਰਡ ਆ ਗਿਆ, ਕਰੀਮ ਆ ਗਿਆ ਤੇ ਬਲੈਕ ਆ ਗਿਆ। ਦੇਖੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇਸ ਦੇ ਦਿਖਾ ਦਈਏ, ਇਹਦੇ ਵੀ ਤਿੰਨ ਕਲਰ ਰਹਿਣਗੇ। ਪਹਿਲਾ ਕਲਰ ਆ ਗਿਆ ਜੀ ਇਹ ਵਾਲਾ ਲਾਈਟ ਸੀ ਗ੍ਰੀਨ ਮਹਿੰਦੀ ਜਿਹਾ ਜੀ, ਦੂਸਰਾ ਕਰੀਮ ਆ ਗਿਆ, ਤੀਸਰਾ ਇਹਦਾ ਬਲੈਕ ਰਹੂਗਾ। ਲਓ ਜੀ, ਸਲਵਾਰ ਦੇ ਵਿੱਚ ਬੂਟੀ ਵਾਲਾ ਦੇਖੋ, ਬਹੁਤ ਵਧੀਆ ਪਸਮੀਨਾ। 1500 ਰੁਪਏ ਵਿਦ ਸ਼ਿਪਿੰਗ ਦੇ ਨਾਲ ਰੇਟ ਰਹੂਗਾ ਜੀ। ਜਲਦੀ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਲਿਓ। ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਲਾਈਟ ਪਿਸਤਾ ਪ੍ਰਿੰਟ। ਲਓ ਜੀ, ਅਗਲਾ ਇਹਦਾ ਲਾਈਟ ਪਿਸਤਾ ਪ੍ਰਿੰਟ ਰਹੂਗਾ। ਦੇਖੋ, ਖੋਲ ਕੇ ਦਿਖਾ ਦਈਏ ਇੱਕ ਪੀਸ ਤੁਹਾਨੂੰ, ਬਾਕੀ ਆਪਾਂ ਕਲਰ ਦਿਖਾ ਦਾਂਗੇ। ਸਲਵਾਰ ਦੀ ਫੈਬਰਿਕ ਵੀ ਨਾਲ ਵਿੱਚ ਜਿਹੜੀ ਹੈਗੀ ਹੈ ਸੈਲਫ ਵਾਲੀ ਰਹੂਗੀ। ਲਓ ਜੀ, ਕਿੰਨਾ ਪਿਆਰਾ ਪ੍ਰਿੰਟ ਹੈ। ਆਪਾਂ ਨੂੰ ਦੇਖੋ ਜੀ, ਇਕੱਲੇ ਵਰਕ ਵਾਲੇ ਸੂਟ ਵੀ ਨਹੀਂ ਚਾਹੀਦੇ, ਸਰਦੀ ਦੇ ਵਿੱਚ ਆਪਾਂ ਨੂੰ ਪ੍ਰਿੰਟ ਸੂਟ ਵੀ ਚਾਹੀਦੇ ਨੇ। ਪਹਿਲਾ ਕਲਰ ਇਹ ਆ ਗਿਆ, ਲਾਈਟ ਪਿਸਤਾ ਜਿਹਾ ਕਲਰ ਹੈ ਦੇਖੋ। ਦੂਸਰਾ ਕਲਰ ਆਊਗਾ ਇਹਦਾ ਇਸ ਤਰ੍ਹਾਂ ਦਾ ਲਾਈਟ ਸਕਾਈ ਜਿਹਾ। ਸਿੰਪਲ ਸੋਬਰ ਕਲਰ ਨੇ, ਕਿਸੇ ਵੀ ਏਜ ਦੀ ਭੈਣ ਪਾ ਸਕਦੀ ਹੈ। ਤੀਸਰਾ ਕਲਰ ਆਊਗਾ ਜੀ ਇਹਦਾ ਅਨੀਅਨ ਕਲਰ। ਲਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਕੋਈ ਵੀ ਐ ਨਹੀਂ ਹੈਗਾ ਭੜਕੀਲਾ ਹੋਊਗਾ। ਲਓ ਜੀ, ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੇਰੀਆਂ ਭੈਣਾਂ ਆਪਣੇ ਸੂਟ ਬੁੱਕ ਕਰ ਲਓ। ਤਿੰਨ ਤਿੰਨ ਡਿਜ਼ਾਈਨ ਰਹਿਣਗੇ ਜੀ, ਸੌਰੀ, ਤਿੰਨ ਤਿੰਨ ਕਲਰ ਰਹਿਣਗੇ ਇੱਕ ਡਿਜ਼ਾਈਨ ਦੇ ਵਿੱਚ, ਮਤਲਬ ਇੱਕ ਰੇਟ ਰਹੂਗਾ 1500 ਰੁਪਏ। ਲਓ ਜੀ, ਅਗਲਾ ਆਪਾਂ ਦਿਖਾ ਦਈਏ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ ਵੀ। ਫਸਟ ਡਿਜ਼ਾਈਨ ਇਹਦਾ ਆ ਗਿਆ ਜੀ ਬਲੈਕ, ਥੋੜਾ ਮੋਟਾ ਪ੍ਰਿੰਟ ਚੇਂਜ ਹੈ ਜੀ ਇਹਨਾਂ ਦਾ, ਉਹਦੇ ਵਿੱਚ ਹੋਰ ਤਰ੍ਹਾਂ ਦਾ ਪ੍ਰਿੰਟ ਸੀ। ਇੱਕ ਪੀਸ ਆਪਾਂ ਖੋਲ ਕੇ ਦਿਖਾਵਾਂਗੇ। ਨਾਲ ਇਹਦੇ ਇਸ ਤਰ੍ਹਾਂ ਦੀ ਸੈਲਫ ਸਲਵਾਰ ਰਹੂਗੀ ਜੀ। ਅਗਲਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਕਰੀਮ। ਇੱਕ ਸੂਟ ਨਾਲ ਕਰੀਮ ਜ਼ਰੂਰ ਹੈਗਾ ਹਰੇਕ ਦੇ ਕਲਰ ਦੇ, ਕਿਉਂ ਵਿੱਚ ਡਾਰਕ ਪਾਉਣ ਵਾਲੇ ਵੀ ਹੁੰਦੇ ਨੇ, ਵਿੱਚ ਲਾਈਟ ਪਾਉਣ ਵਾਲੇ ਵੀ ਹੁੰਦੇ ਨੇ। ਅਗਲਾ ਆਊਗਾ ਜੀ ਇਹਦਾ ਗ੍ਰੇ। ਲਓ ਜੀ, ਦੇਖੋ, ਅਗਲਾ ਡਿਜ਼ਾਈਨ ਆ ਗਿਆ, ਕਲਰ ਆ ਗਿਆ ਗ੍ਰੇ। ਡਿਜ਼ਾਈਨ ਸੇਮ ਰਹੂਗਾ, ਤਿੰਨ ਤਿੰਨ ਸੂਟ ਨੇ, ਤਿੰਨ ਤਿੰਨ ਕਲਰ ਨੇ ਜੀ ਇੱਕੋ ਇੱਕ ਪ੍ਰਿੰਟ ਦੇ ਵਿੱਚ। ਲਓ ਜੀ, ਸੇਮ ਪ੍ਰਾਈਜ਼ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਓ। ਹੁਣ ਆਪਾਂ ਥੋੜਾ ਜਿਹਾ ਵਿਆਹ ਦੇ ਵਿੱਚੋਂ ਰੈਸਟ ਵੀ ਕਰ ਲਈਏ ਥੋੜੇ ਜਿਹੇ। ਹੈਗੇ ਤਾਂ ਸਰੀਰ ਕੰਡਮੀ ਨੇ, ਪਰ ਕੰਮ ਵੀ ਜ਼ਰੂਰੀ ਹੈ ਹਨਾ, ਕਾਫੀ ਦਿਨ ਹੋ ਗਏ ਕੰਮ ਛੱਡੇ ਨੂੰ। ਲਓ ਜੀ, ਅਗਲਾ ਆ ਗਿਆ ਤੁਹਾਨੂੰ ਬਰੀਕ ਪ੍ਰਿੰਟ ਦੇ ਵਿੱਚ।
ਹੁਣ ਇਹ ਵੱਡੇ ਪ੍ਰਿੰਟ ਤੀਗੇ, ਇਸ ਤੋਂ ਬਾਅਦ ਆ ਗਿਆ ਜੀ ਬਰੀਕ ਪ੍ਰਿੰਟ ਮਸਟਰਡ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਿਓ। ਲਓ ਜੀ, ਮਸਟਰਡ ਫਸਟ ਨੰਬਰ ਆ ਗਿਆ ਜੀ। ਇੱਕ ਇਹਦੇ ਵਿੱਚ ਮੋਰ ਪੰਖੀ ਸੀਗਾ, ਉਹ ਆਪਣਾ ਸੇਲ ਹੋ ਗਿਆ। ਸੈਕੰਡ ਰਹੂਗਾ ਜੀ ਇਹਦਾ ਮਹਿਰੂਨ। ਤਿੰਨ ਕਲਰ ਸੀਗੇ ਇਹਦੇ ਵੀ। ਮੋਰ ਪੰਖੀ ਸੂਟ ਆਪਣਾ ਸੇਲ ਹੋ ਗਿਆ। ਪਸਮੀਨਾ ਸੇਮ ਰਹੂਗਾ। ਲਓ ਜੀ, ਇਹਦੇ ਵਿੱਚ ਵੀ ਆ ਗਏ। ਇਸ ਤੋਂ ਬਾਅਦ ਇਹਦੇ ਤਿੰਨ ਕਲਰ ਸੀ, ਮੋਰ ਪੰਖੀ ਕਲਰ ਆਪਣਾ ਸੇਲ ਹੋ ਗਿਆ ਜੀ। ਹੁਣ ਤੁਸੀਂ ਜਲਦੀ ਜਲਦੀ ਆਪਣਾ ਸੂਟ ਹੈ ਜਿਹੜਾ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ। ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ, ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਵਾਈਨ ਰਾਣੀ ਜਿਹਾ ਸ਼ੇਡ ਹੈ, ਦੇਖੋ ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਇਹਦਾ ਆਪਾਂ ਤੁਹਾਨੂੰ ਡਿਜ਼ਾਈਨ ਖੋਲ ਕੇ ਦਿਖਾ ਦਈਏ। ਲਓ ਜੀ, ਪਹਿਲਾ ਕਲਰ ਆ ਗਿਆ ਜੀ ਇਹਦਾ, ਦੂਸਰਾ ਆਊਗਾ ਜੀ ਇਹਦਾ ਬਲੈਕ। ਲਓ ਜੀ, ਦੂਸਰਾ ਕਲਰ ਆ ਗਿਆ ਇਹਦਾ ਬਲੈਕ, ਸੇਮ ਡਿਜ਼ਾਈਨ ਹੈ। ਇਹਦੇ ਵਿੱਚ ਵੀ ਤਿੰਨ ਕਲਰ ਨੇ। ਇਹਦਾ ਵੀ ਲਾਸਟ ਕਲਰ ਆਊਗਾ ਸਕਿਨ ਕਰੀਮ। ਹਰੇਕ ਦੇ ਨਾਲ ਇਸ ਵਾਰ ਨਾ ਸਾਰੇ ਸੈੱਟਾਂ ਦੇ ਵਿੱਚ ਇੱਕ ਇੱਕ ਸਕਿਨ ਕਰੀਮ ਜ਼ਰੂਰ ਆਇਆ। ਦੇਖੋ, ਬਹੁਤ ਸੋਹਣੇ ਕਲਰ ਨੇ, ਸੇਮ ਰੇਟ ਰਹੂਗਾ। ਜਲਦੀ ਜਲਦੀ ਆਪਣੇ ਸੂਟ ਬੁੱਕ ਕਰਾ ਕੇ ਜੀ, ਸਰਦੀ ਵਿਆਹ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਸੂਟ ਨੇ ਜਿਹੜੇ ਪਾਰਸਲ ਕਰਵਾ ਸਕਦੇ ਹੋ। ਹੁਣ ਅਸੀਂ ਕੱਲ੍ਹ ਤੋਂ ਪਾਰਸਲ ਕੱਢਣੇ ਸਟਾਰਟ ਕਰਤੇ ਜੀ। ਜਿੰਨੇ ਵੀ ਆਪਣੇ ਪਏ ਸੀਗੇ ਸਾਰੇ ਲੱਗ ਚੁੱਕੇ ਨੇ। ਥੋੜ੍ਹਾ ਜਿਹਾ ਵਿਆਹ ਕਰਕੇ ਕੰਮ ਉਹ ਹੋ ਗਿਆ ਸੀ ਸਲੋ, ਨਹੀਂ ਹੁਣ ਨਹੀਂ, ਹੁਣ ਆਪਾਂ ਨੂੰ ਕੋਈ ਵਿਆਹ ਨਹੀਂ ਹੈਗਾ। 2 ਮਹੀਨੇ, 2 ਮਹੀਨੇ ਆਰਾਮ ਨਾਲ ਆਪਾਂ ਪੂਰਾ ਵਧੀਆ ਤੁਹਾਡੇ ਸੂਟ ਰੈਡੀ ਕਰਕੇ ਦੇਵਾਂਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਚਲੋ ਜੀ, ਮੈਂ ਤੁਹਾਨੂੰ 15 ਤੋਂ 20 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ ਤੇ ਪ੍ਰਾਈਜ਼ ਤੁਹਾਨੂੰ ਪਸੰਦ ਆਇਆ ਹੋਊਗਾ। ਬਾਕੀ ਭੈਣਾਂ ਜਲਦੀ ਜਲਦੀ, ਕਾਫੀ ਡਿਮਾਂਡ ਸੀ ਪ੍ਰਿੰਟ ਸੂਟਾਂ ਦੀ, ਵੀਡੀਓ ਲੈ ਕੇ ਆਓ ਜੀ ਜਲਦੀ ਤੋਂ ਜਲਦੀ। ਕੁਛ ਪਹਿਲਾਂ ਸਾਨੂੰ ਟਾਈਮ ਨਹੀਂ ਲੱਗਿਆ, ਉਸ ਤੋਂ ਬਾਅਦ ਅਸੀਂ ਵਰਕ ਵਾਲੇ ਸੂਟ ਰੈਡੀ ਕਰਾਏ ਸੀਗੇ। ਹਜੇ ਮੇਰੇ ਆਪ ਦੇ ਸੂਟਾਂ ਦੀ ਸਾਡੀ ਵੀਡੀਓ ਰਹਿੰਦੀ ਹੈ ਜੀ, ਤੇ ਕੋਈ ਨਾ ਟਾਈਮ ਲੱਗਿਆ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪਾਂ ਉਹ ਵੀ ਅਪਲੋਡ ਕਰਾਂਗੇ। ਵਰਕ ਵਾਲੇ ਵੀ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਜੀ। ਪਸਮੀਨੇ ਦੇ ਵੀ ਹੁਣ ਆਪਾਂ ਡੇਲੀ ਦੀ ਡੇਲੀ ਤੁਹਾਡੇ ਨਾਲ ਵੀਡੀਓ ਹੈ ਜਿਹੜੀ ਸ਼ੇਅਰ ਕਰਿਆ ਕਰਾਂਗੇ। ਮੇਰੀਆਂ ਭੈਣਾਂ ਥੋੜ੍ਹਾ ਜਿਹਾ ਜਲਦੀ ਆਰਡਰ ਬੁੱਕ ਕਰ ਲਿਓ ਜੀ, ਫਿਰ ਆਪਾਂ ਨਾਲ ਨਾਲ ਜਿਹੜਾ ਕੰਮ ਹੈ ਫਟਾਫਟ, ਧੁੰਦਾਂ ਪੈਣ ਲੱਗ ਜਾਣਗੀਆਂ, ਉਸ ਤੋਂ ਪਹਿਲਾਂ ਪਹਿਲਾਂ ਆਪਾਂ ਵਰਕ ਵਾਲੇ ਸੂਟ ਵਗੈਰਾ ਆਰਡਰ ਹੈ ਜਿਹੜਾ ਦੇ ਦਈਏ ਤੁਹਾਡਾ, ਤੇ ਨਾਲ ਨਾਲ ਕੰਮ ਚੱਲੀ ਜਾਊਗਾ। ਚਲੋ ਜੀ, thank you, ਧੰਨਵਾਦ ਤੁਹਾਡਾ ਹਰ ਇੱਕ ਬਲੌਗ ਨੂੰ ਇੰਨਾ ਪਿਆਰ ਦੇਣ ਲਈ ਤੇ ਆਪਣੇ RK boutique ਤੇ ਸੂਟਾਂ ਵਾਲੀ ਵੀਡੀਓ ਨੂੰ ਤੇ ਫੇਸਬੁੱਕ ਤੇ ਇੰਨਾ ਪਿਆਰ ਦੇਣ ਲਈ, ਇੰਸਟਾਗ੍ਰਾਮ ਤੇ। Thank you, ਧੰਨਵਾਦ ਜੀ ਤੁਹਾਡਾ। ਤੁਸੀਂ ਇੱਦਾਂ ਹੀ ਆਪਾਂ ਨੂੰ, ਹਨਾ, ਤੁਸੀਂ ਇੱਦਾਂ ਹੀ ਆਪਾਂ ਨੂੰ ਆਪਣਾ ਸਾਥ ਦਿੰਦੇ ਰਹੋ ਜੀ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਕੱਲ੍ਹ ਨੂੰ ਮਿਲਦੇ ਆ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।